ਸੋ ਹਾਂਜੀ, ਸਵਾਗਤ ਹੈ ਤੁਹਾਡਾ Rattan TV channel ਤੇ। ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ ਤੋਂ। ਸੋ ਜਿਸ ਤਰ੍ਹਾਂ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਜੀ, ਅਕਸਰ ਹੀ ਜਦੋਂ ਕਿਸੇ ਦੇ ਪੁੱਤ ਹੁੰਦਾ ਹੈ, ਕਹਿੰਦਾ ਆਪਾਂ ਉਹ ਮੁੰਡੇ ਹੋਏ ਤੋਂ ਹੀ ਨਿੰਮ ਬੰਨੇ ਜਾਂਦੇ ਨੇ। ਸੋ ਜਿਸ ਤਰ੍ਹਾਂ ਕਿ ਗੀਤਾਂ ਦੇ ਵਿੱਚ ਵੀ ਕਾਫੀ ਲਿਖਿਆ ਗਿਆ ਹੈ ਕਿ ਧੀ ਜੰਮਣ ਤੋਂ ਪਹਿਲਾਂ ਹੀ ਹੈ ਕੁੱਖ ਵਿੱਚ ਮਾਰ ਦਿੰਦੇ, ਜੇ ਜੰਮ ਪਏ ਤਾਂ ਪੁੱਤ ਵਰਗਾ ਨਹੀਂ ਉਸ ਨੂੰ ਪਿਆਰ ਦਿੰਦੇ। ਪੁੱਤਾਂ ਦੇ ਲਈ ਖੁੱਲਾ, ਧੀ ਲਈ ਸੌ ਸੌ ਪਰਦੇ ਨੇ, ਨੂੰਹ ਚਾਹੁੰਦੇ ਨੇ ਲੋਕੀ, ਧੀ ਜੰਮਣ ਤੋਂ ਡਰਦੇ ਨੇ। ਬਾਕੀ ਕਿਸੇ ਸ਼ਾਇਰ ਨੇ, ਕਿਸੇ ਗਾਇਕ ਨੇ ਹੋਰ ਵੀ ਗਾਇਆ ਹੈ, ਲਿਖਿਆ ਹੈ ਕਿ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਸੋ ਆਓ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮੁਲਤਾਨੀਆਂ ਵਿਖੇ, ਜਿਸ ਤਰ੍ਹਾਂ ਕਿ ਬੜਾ ਹੀ ਅੱਛਾ ਪਰਿਵਾਰ ਹੈ ਜਿਨ੍ਹਾਂ ਨੂੰ ਕਿ ਅੱਜ ਬੇਟੀ ਦੀ ਦਾਤ ਬਖਸ਼ੀ ਹੈ। ਆਮ ਆਪਾਂ ਦੇਖਦੇ ਹਾਂ, ਸੁਣਦੇ ਵੀ ਹਾਂ ਕਿ ਲੋਕ ਮੁੰਡੇ ਹੋਏ ਤੋਂ ਨਿੰਮ ਬੰਨ੍ਹਦੇ ਨੇ, ਪਰ ਇਸ ਘਰ ਵਾਲਿਆਂ ਨੂੰ ਅੱਜ ਉਸ ਪ੍ਰਮਾਤਮਾ ਨੇ ਇੱਕ ਬੇਟੀ ਬਖਸ਼ੀ ਹੈ, ਇੱਕ ਧੀ ਦੀ ਦਾਤ ਬਖਸ਼ੀ ਹੈ। ਉਹਦਾ ਸ਼ੁਕਰਾਨਾ ਕਰਦੇ ਹੋਏ ਅੱਜ ਨਿੰਮ ਬੰਨ੍ਹ ਰਹੇ ਨੇ। ਆਓ ਦੇਖਦੇ ਹਾਂ ਉਹਨਾਂ ਦਾ ਕੀ ਪ੍ਰੋਗਰਾਮ ਹੈ ਅਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ।
ਕੌਰ ਤੇ ਭੂਆ ਨੂੰ ਵੀ ਬੜਾ ਚਾਅ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ ਇਸ ਪਰਿਵਾਰ ਦੀਆਂ। ਜੁੜੇ ਰਹੋ ਪੰਜਾਬੀਅਤ ਦੀ ਆਵਾਜ਼ ਦੇ ਨਾਲ, ਸਾਡੇ ਚੈਨਲ ਨੂੰ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਅਜਿਹੀ ਜਾਣਕਾਰੀ ਤੁਹਾਨੂੰ ਹਰ ਪਲ ਮਿਲਦੀ ਰਹੇ। ਇਹ ਹੈ ਉਹਨਾਂ ਦਾ ਪੂਰਾ ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਜੋ ਇੱਥੇ ਆਏ ਹੋਏ ਆ। ਦੇਖਦੇ ਰਹੋ ਲਾਈਵ ਤਸਵੀਰਾਂ। ਨਿੰਮ ਬੰਨਣ ਦੀ ਖੁਸ਼ੀ ਦੇ ਵਿੱਚ ਮੇਰਾ ਖਿਆਲ ਹੈ ਲੱਡੂ ਬਰਫੀ ਵੀ ਤਿਆਰ ਹੈ। ਜਿਹੜੇ ਵੀਰ ਦੇਖਦੇ ਆ ਉਹ ਵੀ ਖੁਸ਼ੀ ਸਾਂਝੀ ਕਰਿਓ। ਬਾਈਟ ਕਰ। ਨਿੰਮ ਲੈ ਕੇ ਜਾ ਰਹੇ ਆ, ਬੱਚੀਆਂ ਖੁਸ਼ੀ ਦੀ ਗੱਲ ਹੈ। ਦਿਖਾਵਾਂਗੇ ਤੁਹਾਨੂੰ।
ਹਾਂ, ਬਸ ਬਹੁਤ ਬਹੁਤ। ਇੱਥੋਂ ਇੱਧਰ।
ਬਹੁਤ ਵਧੀਆ ਉੱਪਰ। ਮਾੜਾ ਖਿੱਚ ਕੇ ਬੰਨ ਬੇਟੇ, ਮਾੜਾ ਖਿੱਚ ਕੇ, ਹਾਂ, ਖਿੱਚ ਕੇ ਬੰਨ। ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਨਿੰਮ ਬੰਨ੍ਹ ਕੇ ਹੁਣ ਇਹ ਆਪਣੇ ਜਿਹੜਾ ਘਰ ਦੇ ਵੱਲ ਵਾਪਸ ਹੋਈ ਆ, ਮੇਨ ਗੇਟ ਤੇ ਜਿਹੜਾ ਨਿੰਮ ਬੰਨ੍ਹਿਆ ਗਿਆ ਤਸਵੀਰਾਂ ਲਾਈਵ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਗੁਰਮੇਲ ਸਿੰਘ ਜੀ।
ਅੱਜ ਤੁਹਾਡੇ ਬੇਟੀ ਦੀ ਦਾਤ ਬਖਸ਼ੀ ਹੈ ਵਾਹਿਗੁਰੂ ਨੇ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਬੇਟੀ ਦੇ ਚਾਅ ਤੇ। ਮੁੰਡੇ ਦਾ ਨਿੰਮ ਤਾਂ ਹਰੇਕ ਹੀ ਬੰਨ੍ਹਦਾ ਜੀ। ਅਸੀਂ ਅੱਜ ਪਹਿਲੀ ਵਾਰ ਕੁੜੀ ਦੀ ਵਧਾਈ ਹੋ ਤੇ ਲੱਗੇ ਜੀ।
ਹਾਂਜੀ, ਤੁਹਾਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਇਹ ਸੁੱਝਿਆ ਵੀ ਲੋਕ ਤਾਂ ਮੁੰਡੇ ਹੋਏ ਤਾਂ ਨਿੰਮ ਬੰਨ੍ਹਦੇ ਨੇ, ਤੁਸੀਂ ਅੱਜ ਕੁੜੀ ਹੋਈ ਤਾਂ ਨਿੰਮ ਬੰਨ੍ਹਿਆ?
ਸਾਡੇ ਜੀ 21 ਸਾਲਾਂ ਬਾਅਦ ਖੁਸ਼ੀ ਆਈ ਅੱਜ ਘਰੇ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਵੀ ਹਰੇਕ ਹੀ ਨਿੰਮ ਬੰਨੇ ਜੀ ਕੁੜੀਆਂ ਦਾ, ਹਰ ਇੱਕ ਉਹ ਕਰੇ, ਆਦਰ ਮਾਣ ਕਰਨਾ ਚਾਹੀਦਾ ਜੀ ਧੀਆਂ ਦਾ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ ਆਮ ਜਨਤਾ ਨੂੰ ਤੁਸੀਂ, ਆਮ ਲੋਕਾਂ ਨੂੰ?
ਹੋਰ ਜੀ ਆਹੀ ਵਧਾਈ ਹੈ ਜੀ ਸਭ ਨੂੰ ਵੀ ਕੁੜੀਆਂ ਦਾ ਭਾਈ ਵੱਧ ਤੋਂ ਵੱਧ ਸਤਿਕਾਰ ਕਰੋ, ਹਨਾ ਜੀ।
ਠੀਕ ਹੈ ਜੀ, ਆਓ ਅੱਗੇ ਚੱਲੀਏ, ਹੋਰ ਕੌਣ ਬੋਲੇਗਾ? ਦਾਦੀ ਕਿੱਥੇ ਹੈ ਕੁੜੀਆਂ ਦੀ? ਦਾਦੀ ਕਿੱਥੇ ਹੈ? ਹਾਂਜੀ ਬਾਬਾ ਜੀ ਆ ਜਾਓ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਕੁੜੀ ਦੀ ਵਧਾਈ ਸਾਨੂੰ ਵਧੀਆ ਹੋਵੇ ਤੇ 21 ਸਾਲਾਂ ਬਾਅਦ ਸਾਡੇ ਕੁੜੀ ਹੋਈ ਹੈ, ਅਸੀਂ ਇਹਦੀ ਬਹੁਤ ਖੁਸ਼ੀ ਮਨਾਉਣੀ ਚਾਹੁੰਦੇ ਹਾਂ ਜੀ। ਬਾਕੀ ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਕੁੜੀਆਂ ਦਾ ਸਤਿਕਾਰ ਕਰੋ। ਬਸ ਇੰਨਾ ਕਹਿਣਾ ਅਸੀਂ, ਧੰਨਵਾਦ ਜੀ।
ਠੀਕ ਹੈ,
ਤੇ ਨਿੰਮ ਕੇ ਬੰਨਿਆ ਗਿਆ, ਇਹ ਉਹਨਾਂ ਦੀ ਭੂਆ ਹੈ। ਭੂਆ ਨੂੰ ਦੇਖਦੇ ਆ ਕਿੰਨਾ ਕੁ ਚਾਅ ਹੈ, ਕਿੰਨਾ ਕੁ ਚਾਅ ਹੈ ਪੁੱਤ?
ਹਾਂਜੀ, ਕੀ ਕਹਿਣਾ ਚਾਹੋਗੇ? ਛੱਡ ਦਿਓ ਹੱਥ ਨੂੰ।
ਹੱਥ ਛੱਡ।
ਬਹੁਤ ਚਾਅ ਏ।
ਅੱਛਾ, ਕਿੰਨਾ ਕੁ ਚਾਅ ਹੈ? ਗੋਡੇ ਗੋਡੇ ਚਾਅ ਹੈ।
ਗੋਡੇ
ਕਿਸੇ ਵੀ ਚ
ਅੱਛਾ, ਗੋਡੇ
ਗੋਡੇ ਸਾਡੇ ਘਰ ਭਤੀਜੀ ਹੋਈ ਹੈ ਜੀ, ਉਸਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਕੁੜੀਆਂ ਦੇ ਜਨਮ ਹੋਣ 'ਤੇ ਕੋਈ ਵੀ ਦੁੱਖ ਨਾ ਮਨਾਵੇ, ਸਗੋਂ ਦੀ ਉਹ ਮੁੰਡਿਆਂ ਨਾਲੋਂ ਵੱਧ ਕਰਦੀਆਂ ਨੇ।
ਹਾਂ, ਧੀ ਵੀ ਕਿਸੇ ਨਾਲੋਂ ਘੱਟ ਨਹੀਂ ਅੱਜ ਕੱਲ੍ਹ। ਠੀਕ ਹੈ ਜੀ, ਕਹਿੰਦੇ ਹੋਇਆ ਕਿ ਜੇ ਧੀ ਜੰਮ ਪਈ ਪਰ ਕੁੱਖ ਤਾਂ ਸੁਲੱਖਣੀ ਹੋਈ। ਠੀਕ ਹੈ ਨੀ? ਠੀਕ ਹੈ ਜੀ।
ਦਾ ਇੱਕ ਮੈਂਬਰ ਜਿਹੜਾ ਜਾ ਚੁੱਕਿਆ, ਚਲੋ ਆਉਣਾ ਜਾਣਾ ਸਭ ਦਾ ਹੀ ਆ, ਪਰ ਫਿਰ ਵੀ ਇੱਕ ਖੁਸ਼ੀ ਸਾਂਝੀ ਕੀਤੀ ਹੈ ਇਹਨਾਂ ਨੇ ਫੋਟੋ ਰੱਖ ਕੇ, ਬਹੁਤ ਵਧੀਆ ਉਪਰਾਲਾ ਹੈ। ਹਾਂਜੀ,
ਹਾਂਜੀ ਭਾਈ, ਮਾਸੀ ਤੁਸੀਂ ਹੋ? ਹਾਂਜੀ, ਕੀ ਨਾਮ ਹੈ ਜੀ ਆਪਣਾ? ਤੁਸੀਂ ਕੀ ਕਹਿਣਾ ਚਾਹੋਗੇ? ਜੇ ਬੇਟੀ ਦੀ ਖੁਸ਼ੀ ਵਿੱਚ ਨਿੰਮ ਬੰਨਿਆ ਗਿਆ ਹੈ, ਲੋਕ ਆਮ ਮੁੰਡੇ ਹੋਏ ਤਾਂ ਨਿੰਮ ਬੰਨ੍ਹਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ। ਅਸੀਂ ਕਹਿੰਦੇ ਪੋਤੇ ਦੀ ਖੁਸ਼ੀ ਬਹੁਤ ਹੈ ਜੀ ਸਾਨੂੰ, ਪੋਤੀ ਹੋਈ ਹੈ ਸਾਡੇ।
ਅੱਛਾ, ਆਮ ਲੋਕਾਂ ਨੂੰ ਵੀ ਕਹਿਣਾ ਚਾਹੋਗੇ ਜਿੱਥੇ ਧੀਆਂ ਹੋਣ ਤਾਂ ਉਹਦੀ ਲੋਹੜੀ ਤਾਂ ਲੋਕ ਮਨਾਉਣ ਲੱਗ ਗਏ, ਪਰ ਨਿੰਮ ਵੀ ਬੰਨ੍ਹਣਾ ਚਾਹੀਦਾ ਜ਼ਰੂਰੀ ਹੈ।
ਹਾਂਜੀ। ਹਾਂਜੀ। ਹਾਂਜੀ, ਨਿੰਮ ਵੀ ਬੰਨ੍ਹਣਾ ਚਾਹੀਦਾ ਜੀ।
ਕਈ ਕਹਿੰਦੇ ਹੋਇਆ ਕਿ ਜੇ ਧੀ ਜੰਮ ਪਈ ਹੈ, ਕਹਿੰਦੇ ਕਿਹੋ ਜਿਹਾ ਹੋ ਗਿਆ ਸਮਾਜ ਵੀ ਲੋਕੋ, ਕਿਹੋ ਜਿਹਾ ਹੋ ਗਿਆ ਸਮਾਜ ਵੇ ਲੋਕੋ, ਬਦਲ ਗਏ ਸਾਰੇ ਹੀ ਰਿਵਾਜ ਵੇ ਲੋਕੋ, ਹੁਣ ਧੀ ਤਾਂ ਪੁੱਤ ਦੇ ਬਰਾਬਰ ਹੋਈ, ਪੂਰਾ ਹੱਕ ਦੇਣਾ ਚਾਹੀਦਾ ਹੈ।
ਹਾਂਜੀ। ਹਾਂਜੀ।
ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਧੀ ਨੂੰ ਵੀ ਜਿਉਣ ਜੋਗੀ ਕਹਿਣਾ ਚਾਹੀਦਾ ਹੈ।
ਸਾਡੀ ਪੋਤੀ ਜੀ, ਸਾਡੀ ਪੋਤੀ ਸੱਤ ਪੁੱਤਾਂ ਜਿੰਨੀ ਪਿਆਰੀ ਹੈ ਜੀ ਸਾਨੂੰ।
ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਧੀ ਨੂੰ। ਠੀਕ ਹੈ ਜੀ,
ਸੱਤਾਂ ਪੁੱਤਾਂ ਵਰਗੀ ਹੈ ਸਾਡੀ ਪੋਤੀ।
ਕਰਾਓ ਜੀ ਕਰਾਓ। ਠੀਕ ਹੈ, ਵਾਹ ਜੀ, ਇੰਨੀ ਖੁਸ਼ੀ, ਕਿਆ ਬਾਤ ਹੈ।
ਤੇ ਨਾਲ ਮੇਰੀ ਫੈਮਿਲੀ ਸਾਰੀ। ਸਾਨੂੰ ਬਹੁਤ ਖੁਸ਼ੀ ਹੈ ਬੇਟੀ ਦੀ। ਇਹ ਅਸੀਂ ਮਿਸਾਲ ਇੱਕ ਪੈਦਾ ਕਰੀਏ ਨਵੀਂ। ਜਿਹੜੇ ਅੱਜ ਕੱਲ੍ਹ ਦੇ ਪੁੱਤ ਆ, ਉਹ ਹਰ ਇੱਕ ਨਸ਼ੇ ਵਿੱਚ ਵੜਿਆ ਵਾ। ਜਿਹੜੀ ਧੀ ਆ, ਉਹ ਦੁੱਖ ਵੰਡਾਉਂਦੀ ਆ। ਜਿਹੜੇ ਪੁੱਤ ਆ, ਉਹ ਦੁੱਖ ਵੀ ਵੰਡਾਉਂਦੇ ਨਹੀਂ, ਜ਼ਮੀਨਾਂ ਖੋਹੰਦੇ ਆ ਤੇ ਮਾਂ ਪਿਓ ਨੂੰ ਕੁੱਟਦੇ ਆ। ਤੇ ਮੇਰੀ ਧੀ ਬੜੀ ਆ ਅਨੂਰ ਜੀ, ਤੇ ਜਦੋਂ ਇਹ ਮੇਰੇ ਪੈਦਾ ਹੋਈ ਸੀ ਨਾ, ਤੇ ਉਦੋਂ ਸਾਡੇ ਕੋਲ ਕੁਛ ਹੀ ਨਹੀਂ ਸੀ। ਅੱਜ ਮੇਰੇ ਕੋਲ ਦੋ ਕੋਠੀਆਂ ਜੀ। ਤੇ ਇਸੇ ਕਰਕੇ ਇਸੇ ਧੀ ਦੀ ਖੁਸ਼ੀ, ਜਿਹੜੀ ਹੁਣ ਨਵੀਂ ਧੀ ਹੋਈ ਆਪਣੇ, ਉਹਦੀ ਖੁਸ਼ੀ ਲਈ ਨਿੰਮ ਬੰਨ੍ਹਿਆ। ਆਪਾਂ ਸਾਰੇ ਜੱਗ ਨੂੰ ਕਹਿੰਦੇ ਆ, ਮਿਸਾਲ ਪੈਦਾ ਕਰਦੇ ਆ ਵੀ ਧੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ, ਪਿਆਰ ਦਿਓ। ਵੀ ਜੇ ਧੀਆਂ ਮਾਂ ਪਿਓ ਦਾ ਬਹੁਤ ਦੁੱਖ ਸੁੱਖ ਵੰਡਾਉਂਦੀਆਂ ਤੇ ਪੁੱਤ ਨਹੀਂ ਵੰਡਾਉਂਦੇ ਅੱਜ ਕੱਲ੍ਹ ਜੀ। ਇਹੀ ਮੇਰਾ ਮੈਸੇਜ ਆ ਅੱਜ ਕੱਲ੍ਹ ਦੀ ਜਿਹੜੀ ਪਨੀਰੀ ਹੈ ਨਵੀਂ ਜੀ। ਤੇ ਸਾਰੇ ਤੇ ਇੱਧਰ ਸਾਡਾ ਪਰਿਵਾਰ ਸਾਰਾ ਜੀ, ਇਹਨਾਂ ਨਾਲ ਗੱਲਬਾਤ।